ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਅੱਜ ਆਪਾਂ ਵੀਡੀਓ ਦੇ ਵਿੱਚ ਜਿਹੜੇ ਆਪਾਂ ਪਹਿਲਾਂ ਵੀਡੀਓ ਬਣਾਈ ਸੀਗੀ, ਪਹਿਲਾਂ ਵਾਲੇ ਸੂਟਾਂ ਦੀ ਵੀਡੀਓ ਫਿਰ ਤੋਂ ਰਿਪੀਟ ਕਰਨ ਜਾ ਰਹੇ ਹਾਂ। ਕਿਉਂ ਕਰਨ ਜਾ ਰਹੇ ਹਾਂ? ਕਿਉਂਕਿ ਅੱਜ ਮੈਂ ਰਿੰਗ ਲਾਈਟ ਲਗਾ ਕੇ ਜਿਹੜੀ ਵੀਡੀਓ ਹੈ ਸ਼ੂਟ ਕਰ ਰਹੀ ਹਾਂ। ਸੋ ਮੈਨੂੰ ਲੱਗਦਾ ਹੈ ਕਿ ਅੱਜ ਜਿਹੜੇ ਸੂਟਾਂ ਦੀ ਕੁਆਲਿਟੀ, ਕਲਰ ਜੋ ਚੀਜ਼ ਹੈ ਉਹ ਨੈਚੁਰਲੀ ਤੁਹਾਡੇ ਸਾਹਮਣੇ ਦੇਖਣ ਨੂੰ ਮਿਲੇਗੀ ਤੇ ਮੈਨੂੰ ਇਸ ਲਈ ਲੋੜ ਲੱਗੀ ਕਿ ਮੈਨੂੰ ਉਹ ਪੁਰਾਣੀ ਵੀਡੀਓ ਹੈ ਜਿਹੜੀ ਉਸਨੂੰ ਰਿਪੀਟ ਕਰਨਾ ਚਾਹੀਦਾ ਤੇ ਮੇਰੇ ਕੋਲੇ ਕੁਛ ਕੁ ਸਟਾਕ ਹੈ ਜਿਹੜਾ ਉਹ ਪਿਆ ਹੋਇਆ ਤੇ ਉਹ ਵੀ ਨਾਲ ਦੀ ਨਾਲ ਸੇਲ ਹੋ ਜਾਣਾ ਹੈਗਾ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਟੈਬੀ ਲਾਈਨਿੰਗ ਵਾਲੇ ਸੂਟ ਦੀ ਪਿਕ। ਅੱਛਾ ਜੀ, ਇਹ ਵਾਲੇ ਸੂਟ ਦਾ ਪ੍ਰਿੰਟ ਤੁਸੀਂ ਦੇਖ ਲਓ, ਟੈਬੀ ਲਾਈਨਿੰਗ ਹੈ, ਇਸ ਦੇ ਨੈਕ ਦੇ ਉੱਪਰ ਇਸ ਤਰ੍ਹਾਂ ਵਰਕ ਕੀਤਾ ਹੋਇਆ ਹੈ। ਇਹ ਇਸ ਦਾ ਪ੍ਰਿੰਟ ਹੈ, ਇਹ ਇਸ ਤੇ ਨੈਕ ਦੇ ਉੱਪਰ ਵਰਕ ਹੋਇਆ ਵੈ। ਅੱਜ ਜੀ ਤੁਹਾਨੂੰ ਸਕੀਮ ਇੱਕ ਹੋਰ ਦੇ ਰਹੇ ਹਾਂ ਕਿ ਨਾਲ ਇਸ ਤੇ ਬੈਨੀਫਿਟ ਦੇ ਰਹੇ ਹਾਂ ਕਿ ਸਾਰਿਆਂ ਦੀ ਸ਼ਿਪਿੰਗ ਫ੍ਰੀ ਰਹੇਗੀ। ਪ੍ਰਾਈਸ ਉਹੀ ਰਹੇਗਾ ਜੋ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਹੈ, ਪਰ ਸ਼ਿਪਿੰਗ ਹੈ ਜਿਹੜੀ ਉਹ ਸਾਰੇ ਸੂਟਾਂ ਦੀ ਤੁਹਾਨੂੰ ਅੱਜ ਫ੍ਰੀ ਮਿਲਣ ਜਾ ਰਹੀ ਹੈ। ਅੱਛਾ ਜੀ, ਜਿੰਨੇ ਵੀ ਸੂਟ ਹੋਣਗੇ ਅੱਜ, ਚਾਹੇ ਟੈਬੀ ਦੇ ਸੂਟ ਨੇ ਜਾਂ organza ਦੇ ਸੂਟ ਹੈ, ਸਾਰਿਆਂ ਦੀ ਸ਼ਿਪਿੰਗ ਫ੍ਰੀ ਰਹੇਗੀ। ਤੇ ਇਹ ਵਾਲਾ ਸੂਟ ਤੁਸੀਂ ਦੇਖ ਲਿਆ ਜੀ, ਵਰਕ ਇਸ ਦੇ ਉੱਪਰ ਹੋਇਆ ਵਾ, ਬਹੁਤ ਸੋਹਣਾ ਇਸ ਦਾ ਪੈਟਰਨ ਹੈ, ਡਿਜ਼ਾਈਨ ਇਸ ਦਾ ਬਹੁਤ ਪਿਆਰਾ ਹੈ ਤੇ ਇਸ ਦੇ ਨਾਲ ਕਲਰ ਕੰਟਰਾਸਟ ਹੈ ਜੋ ਬਾਟਮ ਦਾ ਤੇ ਦੁਪੱਟੇ ਦਾ ਤੁਹਾਨੂੰ ਉਹ ਵੀ ਦਿਖਾ ਦਿੰਦੀ ਹਾਂ। ਅੱਛਾ ਜੀ, ਦੁਪੱਟਾ ਮੈਂ ਤੁਹਾਨੂੰ ਬਾਅਦ ਚ ਦਿਖਾਉਂਦੀ, ਪਹਿਲਾਂ ਬਾਟਮ ਦੇਖ ਲਓ। ਬਾਟਮ ਹੈ ਜਿਹੜੀ ਜੀ ਉਸ ਦੇ ਉੱਪਰ ਇਸ ਤਰ੍ਹਾਂ ਥ੍ਰੈਡ ਦਾ ਪੌਂਚਾ ਵਰਕ ਹੋਇਆ ਵਾ, ਜ਼ਰੀ ਤੇ ਥ੍ਰੈਡ ਨੂੰ ਯੂਜ਼ ਕੀਤਾ ਵਾ ਇਸ ਤਰ੍ਹਾਂ ਜੀ, ਇਸ ਤੇ ਪੌਂਚਿਆਂ ਦੇ ਉੱਪਰ ਵਰਕ ਹੋਇਆ ਵਾ। ਇਸ ਦਾ ਨਿਓਨ ਪੈਰਟ ਕਲਰ ਹੈਗਾ, ਮੈਚਿੰਗ ਹੈ ਜੀ ਇਸ ਸ਼ਰਟ ਦੇ ਨਾਲ ਇਸ ਦੀ ਮੈਚਿੰਗ ਹੈ। ਤੁਹਾਨੂੰ ਮੈਂ ਦਿਖਾ ਦਿੰਨੀ ਹਾਂ ਇੱਕ ਵਾਰੀ ਫਿਰ ਤੋਂ ਨੇੜੇ ਕਰਕੇ, ਇਹ ਇਸ ਦੀ ਮੈਚਿੰਗ ਹੈ ਜੀ। ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਹੈ। ਤੇ ਇਹਦਾ ਦੁਪੱਟਾ ਜੀ ਜਿਹੜਾ ਦੁਪੱਟਾ ਤੁਸੀਂ ਦੇਖ ਸਕਦੇ ਹੋ ਇਸ ਦਾ, ਦੁਪੱਟੇ ਦੀ ਢਾਈ ਮੀਟਰ ਫੁੱਲ ਲੈਂਥ ਹੈ ਜੀ, ਟਾਈ ਡਾਈ ਦਾ ਦੁਪੱਟਾ ਹੈ, ਇਸ ਦੇ ਵਿੱਚ ਸੈਲਫ ਦਾ ਡਿਜ਼ਾਈਨ ਰਹੇਗਾ ਤੇ ਦੁਪੱਟਾ ਇਸ ਦਾ ਜੀ ਚੰਦੇਰੀ ਮਸਲੀਨ ਮਿਕਸ ਰਹੇਗਾ। ਹਾਂਜੀ, ਇਹ ਹੈ ਜੀ ਦੁਪੱਟਾ। ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਪਿਆਰਾ ਇਸ ਦਾ ਡਿਜ਼ਾਈਨ ਹੈ। ਤੇ ਮੈਂ ਸੋਚਿਆ ਕਿ ਚਲੋ ਅੱਜ ਇਹਨਾਂ ਦੇ ਕਲਰਸ ਵਗੈਰਾ ਜਿਹੜੇ ਉਹ ਤੁਹਾਡੇ ਸਾਹਮਣੇ ਪ੍ਰੋਪਰ ਰੱਖ ਦਿੱਤੇ ਜਾਣ, ਕਿਉਂਕਿ ਰਿੰਗ ਲਾਈਟ ਲਈ ਹੈ ਤਾਂ ਉਸ ਦਾ ਆਪਾਂ ਫਾਇਦਾ ਜਿਹੜਾ ਸੂਟਾਂ ਦੇ ਉੱਪਰ ਹੀ ਲਿਆ ਜਾਵੇ। ਤੇ ਇਸ ਤੇ ਫੋਰ ਸਾਈਡ ਜੀ ਇਸ ਤਰ੍ਹਾਂ ਗੋਟਾ ਲੈਸ ਲੱਗੀ ਹੋਈ ਹੈ, ਫੋਰ ਸਾਈਡ ਲੈਸ ਲੱਗੀ ਹੋਈ ਹੈ ਤੇ ਲੈਸ ਦੇ ਨਾਲ ਦਾ ਹੀ ਇਸ ਦੇ ਵਿੱਚ ਸੈਲਫ ਪ੍ਰਿੰਟ ਹੈ, ਇਸ ਤਰ੍ਹਾਂ ਡਿਜ਼ਾਈਨ ਹੈ। ਸੈਲਫ ਡਿਜ਼ਾਈਨ ਦਾ ਦੁਪੱਟਾ ਹੈ ਜੀ, ਟਾਈ ਡਾਈ ਦਾ ਦੁਪੱਟਾ ਹੈ। ਤੇ ਇਹ ਇਸ ਦੀ ਬਾਟਮ, ਤੇ ਇਹ ਸ਼ਰਟ ਹੈ ਜੀ ਤੇ ਇਹ ਦੁਪੱਟਾ ਹੈ। ਜਿਵੇਂ ਤੁਹਾਨੂੰ ਵਧੀਆ ਲੱਗ ਰਿਹਾ ਜਿਹੜਾ ਸੂਟ, ਉਸ ਦਾ ਤੁਸੀਂ ਸਕਰੀਨਸ਼ਾਟ ਲੈ ਕੇ ਬੁਕਿੰਗ ਕਰ ਸਕਦੇ ਹੋ। ਸਕਰੀਨ ਦੇ ਉੱਪਰ ਤੁਹਾਨੂੰ WhatsApp number ਮਿਲੇਗਾ ਜੀ ਦੇਖਣ ਨੂੰ, ਤੁਸੀਂ ਉਸ ਨੰਬਰ ਦੇ ਉੱਪਰ ਆਪਣੀ ਇਨਕੁਆਇਰੀ ਕਰ ਸਕਦੇ ਹੋ ਔਰ ਆਪਣੇ ਆਰਡਰ ਹੈ ਜਿਹੜੇ ਉਹ ਬੁੱਕ ਕਰ ਸਕਦੇ ਹੋ। ਤੇ ਤੁਸੀਂ ਇਹਨਾਂ ਦੇ ਪ੍ਰਾਈਸ ਵੀ ਨਾਲ ਦੀ ਨਾਲ ਜੋ ਪ੍ਰਾਈਸ ਸਕਰੀਨ ਦੇ ਉੱਪਰ ਵੀ ਦੇਖ ਸਕਦੇ ਹੋ। ਇੱਕ ਹਜ਼ਾਰ ਪੰਜਾਹ ਰੁਪਏ ਇਸ ਸੂਟ ਦੀ ਪ੍ਰਾਈਸ ਹੈ ਜੀ ਤੇ ਇਸ ਨੂੰ ਆਪਾਂ ਸ਼ਿਪਿੰਗ ਫ੍ਰੀ ਦੇਣ ਜਾ ਰਹੇ ਹਾਂ। ਸ਼ਿਪਿੰਗ ਪਿਛਲੀ ਵੀਡੀਓ ਦੇ ਵਿੱਚ ਸ਼ਿਪਿੰਗ ਸੀ ਜਿਹੜੀ ਉਹ ਇਨਕਲੂਡ ਨਹੀਂ ਸੀ, ਇਸ ਵਾਰ ਸ਼ਿਪਿੰਗ ਆਪਾਂ ਤੁਹਾਨੂੰ ਫ੍ਰੀ ਦੇ ਰਹੇ ਹਾਂ। ਇੱਕ ਹਜ਼ਾਰ ਪੰਜਾਹ ਦੇ ਵਿੱਚ ਜੀ ਇਹ ਸੂਟ ਹੈ ਵਿਦ ਦੁਪੱਟਾ, ਸਭ ਓਕੇ ਹੈ ਜੀ, ਫੁੱਲ ਫਿਨਿਸ਼ਿੰਗ ਹੈ ਸੂਟ ਦੀ, ਕਨਸੈਪਟ ਰੈਡੀ ਹੈ ਜੀ, ਬਸ ਤੁਸੀਂ ਸਟਿਚ ਕਰਾ ਕੇ ਹੀ ਪਾਣਾ ਹੈ। ਇਹ ਤੁਹਾਨੂੰ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਰੈਡੀ ਮਿਲੇਗਾ। ਦੂਸਰਾ ਸੂਟ ਇਸ ਦੇ ਵਿੱਚ ਆ ਜਾਂਦਾ ਹੈ ਜੀ, ਇਹ ਵੀ ਟੈਬੀ ਲਾਈਨਿੰਗ ਦੇ ਵਿੱਚ ਹੈ, ਇਸ ਤਰ੍ਹਾਂ ਮਲਟੀ ਕਲਰਸ ਦੇ ਵਿੱਚ ਹੈ ਇਹ ਤੇ ਇਸ ਤੇ ਵੀ ਸੇਮ ਨੈਕ ਦੇ ਉੱਪਰ ਉਹੀ ਡਿਜ਼ਾਈਨ ਬਣਿਆ ਹੋਇਆ ਜੀ, ਸੇਮ ਵੀ ਸ਼ੇਪ ਦੇ ਵਿੱਚ ਨੈਕ ਦੇ ਉੱਪਰ ਥ੍ਰੈਡ ਵਰਕ ਇਸ ਤਰ੍ਹਾਂ ਕੀਤਾ ਹੋਇਆ। ਅੱਛਾ ਜੀ, ਇਸ ਤੇ ਇਕੱਲੇ ਨੈਕ ਦੇ ਉੱਪਰ ਹੀ ਵਰਕ ਹੈ, ਹੋਰ ਇਸ ਤੇ ਕਿਤੇ ਵਰਕ ਨਹੀਂ ਹੈ, ਨਾ ਬਾਹਾਂ ਦੇ ਉੱਪਰ ਵਰਕ ਹੈ, ਇਸ ਦੀ ਬਾਟਮ ਤੇ ਵਰਕ ਹੈ, ਕਿਉਂਕਿ ਫਿਰ ਬਹੁਤ ਜ਼ਿਆਦਾ ਹੈਵੀ ਭਾਰਾ ਸੂਟ ਹੋ ਜਾਂਦਾ ਹੈ। ਇਸ ਦੇ ਨਾਲ ਇਹ ਇਸ ਦਾ ਬਾਟਮ ਹੈ ਜੀ, ਬਾਟਮ ਦੇ ਉੱਪਰ ਇਸ ਤਰ੍ਹਾਂ ਉਹੀ ਜਰੀ ਤੇ ਥ੍ਰੈਡ ਦੀ ਜੀ ਪਹੁੰਚਾ ਵਰਕ ਹੋਇਆ ਵਾ, ਬਹੁਤ ਪਿਆਰਾ ਕਲਰ ਕੰਟਰਾਸਟ ਹੈ। ਇਹ ਹੈ ਜੀ ਇਹ ਸੂਟ, ਇਹ ਸ਼ਰਟ ਹੈ ਤੇ ਇਹ ਇਸ ਦੀ ਬਾਟਮ ਹੈ। ਤੇ ਇਸ ਦੇ ਨਾਲ ਜੋ ਦੁਪੱਟਾ ਹੈ, ਦੁਪੱਟਾ ਸੇਮ ਉਹੀ ਰਹੇਗਾ ਜੀ, ਟਾਈ ਡਾਈ ਦੇ ਵਿੱਚ, ਫੋਰ ਸਾਈਡ ਤੇ ਗੋਟਾ ਲੈਸ ਲੱਗੀ ਮਿਲੇਗੀ, ਸੈਲਫ ਡਿਜ਼ਾਈਨ ਜੋ ਇਸ ਦਾ ਗੋਲਡਨ ਇਸ ਤਰ੍ਹਾਂ ਰਹੇਗਾ ਤੇ ਮਸਲੀਨ ਦਾ ਦੁਪੱਟਾ ਰਹੇਗਾ ਜੀ, ਟਾਈ ਡਾਈ ਦਾ ਦੁਪੱਟਾ ਇਹ, ਢਾਈ ਮੀਟਰ ਲੈਂਥ ਹੈ ਜੀ, ਬਹੁਤ ਖੁੱਲਾ ਡੁੱਲਾ, ਬਹੁਤ ਜ਼ਿਆਦਾ ਖੁੱਲਾ ਡੁੱਲਾ ਦੁਪੱਟਾ ਹੈ ਜੀ ਇਹ। ਤੇ ਇਸ ਨੂੰ ਇੱਕ ਵਾਰੀ ਫਿਰ ਤੋਂ ਸਕਰੀਨਸ਼ਾਟ ਲੈ ਲਓ ਤੁਸੀਂ, ਮੈਂ ਤੁਹਾਨੂੰ ਇਹ ਵਾਲਾ ਸੂਟ ਹੈ ਜਿਹੜਾ ਇਹ ਅਪ ਕਰਕੇ ਦਿਖਾ ਦਿੰਨੀ ਹਾਂ, ਤੁਸੀਂ ਇਸ ਦਾ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਹੈ ਜਿਹੜਾ ਉਹ ਬੁੱਕ ਕਰ ਸਕਦੇ ਹੋ। ਇਸ ਦੇ ਨਾਲ ਇਹ ਦੁਪੱਟਾ ਜੀ ਤੇ ਇਹ ਵਾਲਾ ਇਸ ਦਾ ਬਾਟਮ ਰਹੇਗਾ ਯੈਲੋ ਦੇ ਵਿੱਚ, ਬਾਟਮ ਦੇ ਉੱਪਰ ਜ਼ਰੀ ਦਾ ਤੇ ਥ੍ਰੈਡ ਦਾ ਵਰਕ ਰਹੇਗਾ। ਇਹ ਸੀਗਾ ਜੀ ਦੂਸਰਾ ਕਨਸੈਪਟ। ਇਸੇ ਡਿਜ਼ਾਈਨ ਦੇ ਵਿੱਚ ਇੱਕ ਆ ਜਾਂਦਾ ਜੀ ਗ੍ਰੇ ਟੱਚ ਦਿੰਦਾ, ਬੇਸ ਹੈ ਜੋ ਇਸ ਦਾ ਗ੍ਰੇ ਹੈ, ਮਸਟਰਡ ਥ੍ਰੈਡ ਦੇ ਨਾਲ ਇਸ ਦੇ ਨੈਕ ਦੇ ਉੱਪਰ ਵਰਕ ਹੋਇਆ ਹੋਇਆ ਮਸਟਰਡ। ਇਹ ਥੋੜਾ ਜਿਹਾ ਲਾਈਟ ਕਲਰ ਹੈ, ਬਹੁਤ ਪਿਆਰਾ ਗ੍ਰੇ ਕਲਰ ਹੈ, ਬਹੁਤ ਸੋਹਣਾ ਰੰਗ ਹੈ।
ਇਹ ਵੀ ਲਾਈਨਿੰਗ ਟੈਬੀ ਹੈ ਜੀ, ਕਿਉਂਕਿ ਹੁਣ ਸੀਜ਼ਨ ਇਹ ਟੈਬੀ ਮਸਲੀਨ ਦਾ ਤੇ ਔਰਗੈਂਜ਼ਾ ਵਗੈਰਾ ਦਾ, ਜਾਰਜੱਟ ਦਾ ਆ ਗਿਆ ਹੈਗਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਹੁਣ ਕਾਟਨ ਦਾ ਸੀਜ਼ਨ ਆਫ ਹੋ ਗਿਆ। ਇਹ ਇਸ ਦੇ ਨਾਲ ਬਾਟਮ ਹੈ ਜੀ, ਬਾਟਮ ਸੇਮ ਰਹੇਗੀ, ਥ੍ਰੈਡ ਤੇ ਜ਼ਰੀ ਦਾ ਵਰਕ ਹੈ। ਗ੍ਰੇ ਕਲਰ ਬਾਟਮ ਦਾ ਪਲੇਨ ਗ੍ਰੇ ਹੈ। ਬਹੁਤ ਸੋਹਣੀ ਰਿਚ ਕੁਆਲਿਟੀ ਹੈ, ਫੈਬਰਿਕ ਬਹੁਤ ਪਿਆਰਾ ਯੂਜ਼ ਹੋਇਆ ਵਾ। ਇਹ ਇਸ ਦਾ ਬਾਟਮ ਹੈ ਜੀ ਤੇ ਇਹ ਇਸ ਦਾ ਸ਼ਰਟ ਹੈ। ਇੱਕ ਵਾਰ ਤੁਸੀਂ ਫਿਰ ਤੋਂ ਦੇਖ ਲਓ। ਇਹ ਇਸ ਦੇ ਨਾਲ ਮੈਚਿੰਗ ਬਾਟਮ, ਸ਼ਰਟ ਤੇ ਇਸ ਦਾ ਜੋ ਦੁਪੱਟਾ ਆ ਜਾਂਦਾ ਹੈ, ਦੁਪੱਟਾ ਇਸ ਦਾ ਯੈਲੋ ਗ੍ਰੇ ਟਾਈ ਡਾਈ ਦਾ ਦੁਪੱਟਾ ਹੈ ਜੀ। ਸੇਮ ਉਹੀ ਦੁਪੱਟਾ ਹੈ, ਫੋਰ ਸਾਈਡ ਗੋਟਾ ਲੇਸ ਲੱਗੀ ਹੋਈ ਹੈ, ਸੈਲਫ ਡਿਜ਼ਾਈਨ ਹੈ ਤੇ ਟਾਈ ਡਾਈ ਦਾ ਦੁਪੱਟਾ ਹੈ ਜੀ ਮਸਲੀਨ ਦਾ। ਬਹੁਤ ਪਿਆਰਾ ਖੁੱਲਾ ਡੁੱਲਾ ਦੁਪੱਟਾ ਹੈ। ਇਹ ਸੂਟ ਦਾ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਬੁੱਕ ਕਰ ਸਕਦੇ ਹੋ। ਸੂਟਾਂ ਦੇ ਪ੍ਰਾਈਸ ਨਾਲ ਦੀ ਨਾਲ ਜੀ ਸਕਰੀਨ ਦੇ ਉੱਪਰ ਚੱਲ ਰਹੇ ਨੇ, ਤੁਸੀਂ ਦੇਖ ਲਿਓ। ਨਾਲ WhatsApp number ਵੀ ਹੈ ਤੁਹਾਨੂੰ, ਜੋ ਵੀ ਆਰਡਰ ਵਗੈਰਾ ਤੁਸੀਂ ਲਗਾਣੇ ਹੈ, ਤੁਸੀਂ ਉਸ ਨੰਬਰ ਦੇ ਉੱਪਰ ਆਪਣੇ ਆਰਡਰ ਲਗਾ ਸਕਦੇ ਹੋ। ਚੌਥਾ ਕਲਰ ਇਸ ਦੇ ਵਿੱਚ ਆ ਜਾਂਦਾ ਹੈ ਜੀ ਰਾਇਲ ਬਲੂ ਦੇ ਉੱਪਰ ਸਕਿਨ ਸਕਿਨ ਤੇ ਰਾਇਲ ਬਲੂ ਦਾ ਇਹ ਪੈਟਰਨ ਹੈ ਤੇ ਇਸ ਦੇ ਉੱਪਰ ਰਾਇਲ ਬਲੂ ਹੀ ਥ੍ਰੈਡ ਦਾ ਯੂਜ਼ ਕੀਤਾ ਹੋਇਆ ਵੀ ਨੈਕ ਸ਼ੇਪ ਦੇ ਵਿੱਚ, ਸੇਮ ਉਹੀ ਜੀ ਟੈਬੀ ਲਾਈਨਿੰਗ ਦੇ ਵਿੱਚ ਇਹ ਵੀ ਸੂਟ ਟੈਬੀ ਲਾਈਨਿੰਗ। ਤੇ ਇਸ ਦੇ ਨਾਲ ਵੀ ਜੋ ਬਾਟਮ ਹੈ, ਬਾਟਮ ਜਾਏਗਾ ਜੀ ਸਕਿਨ, ਸਕਿਨ ਦੇ ਉੱਪਰ ਬਲੂ ਥ੍ਰੈਡ ਤੇ ਜ਼ਰੀ ਦਾ ਵਰਕ, ਸੇਮ ਸੇਮ ਕਨਸੈਪਟ ਦੀ ਜੋ ਪਹਿਲਾਂ ਦੇਖਿਆ ਤੁਸੀਂ ਸੇਮ, ਬਸ ਉਸ ਦੇ ਵਿੱਚ ਚਾਰ ਕਲਰ ਨੇ ਜੀ, ਜੋ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਉਸ ਦੇ ਵਿੱਚ ਚਾਰ ਕਲਰ ਨੇ। ਇਹ ਹੈ ਜੀ ਇਹ ਵਾਲੇ ਸੂਟ ਦੀ ਲੁੱਕ, ਇਹ ਹੈ ਜੀ ਫਾਈਨਲ ਲੁੱਕ ਇਸ ਤਰ੍ਹਾਂ। ਇਹ ਇਸ ਦਾ ਬਾਟਮ ਹੈ ਤੇ ਇਹ ਇਸ ਦੀ ਸ਼ਰਟ ਹੈ। ਸੋ ਅੱਜ ਮੈਂ ਟੇਬਲ ਵਗੈਰਾ ਹੈਂਗਰ ਤੇ ਵੀਡੀਓ ਨਹੀਂ ਬਣਾ ਰਹੀ ਹਾਂ, ਇਸ ਲਈ ਥੋੜਾ ਜਿਹਾ ਉਲਝ ਗਿਆ ਕੰਮ। ਤੇ ਇਹ ਦੇਖੋ ਜੀ, ਇਹ ਇਸ ਦੇ ਨਾਲ ਦੁਪੱਟਾ ਹੈਗਾ ਸਕਿਨ ਤੇ ਬਲੂ ਦਾ ਕੰਟਰਾਸਟ, ਸੇਮ ਦੁਪੱਟਾ ਉਹੀ ਜੀ ਮਸਲੀਨ ਦੇ ਵਿੱਚ ਸੈਲਫ ਡਿਜ਼ਾਈਨ ਰਹੇਗਾ ਤੇ ਇਸ ਦੇ ਉੱਪਰ ਇਸ ਤਰ੍ਹਾਂ ਫੋਰ ਸਾਈਡ ਉਹੀ ਗੋਟਾ ਲੈਸ ਰਹੇਗੀ ਜੀ, ਟਾਈ ਡਾਈ ਦਾ ਦੁਪੱਟਾ ਰਹੇਗਾ। ਬਹੁਤ ਖੁੱਲਾ ਡੁੱਲਾ, ਪੂਰਾ ਖੁੱਲਾ ਦੁਪੱਟਾ ਹੈ ਜੀ। ਬਹੁਤ ਸੌਫਟ ਕੁਆਲਿਟੀ ਹੈ, ਫੈਬਰਿਕ ਦੇ ਵਿੱਚ ਕੋਈ ਕੰਪਲੇਂਟ ਨਹੀਂ, ਕੋਈ ਮਿਕਸ ਨਹੀਂ ਹੈ, ਕੁਝ ਲੜਨ ਚੁਭਣ ਵਾਲਾ ਕੁਝ ਨਹੀਂ ਹੈ। ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦਾ ਸਟੱਫ ਹੈ ਇਹ। ਤੇ ਹੁਣ ਆਪਾਂ ਔਰਗੈਂਜ਼ਾ ਦਾ ਜੋ ਸਟਾਕ ਕਲੀਅਰ ਕਰਨਾ, ਆਪਾਂ ਉਸ ਤੇ ਗੱਲ ਕਰ ਲੈਂਦੇ ਹਾਂ ਕਿ ਔਰਗੈਂਜ਼ਾ ਦੇ ਸੂਟ ਜਿਹੜੇ ਸਭ ਤੋਂ ਜ਼ਿਆਦਾ ਵਿਕੇ ਹੈ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਹੈ। ਤੇ ਹੁਣ ਗੱਲ ਕਰਦੇ ਹਾਂ ਜੀ ਆਪਾਂ ਔਰਗੈਂਜ਼ਾ ਦੇ ਸੂਟਾਂ ਬਾਰੇ।
ਇਹਨਾਂ ਦੇ ਬਹੁਤ ਜ਼ਿਆਦਾ ਆਰਡਰ ਲੱਗਿਆ ਜੀ, ਸਭ ਨੇ ਬਹੁਤ ਜ਼ਿਆਦਾ ਸਲਾਹਿਆ। ਬਹੁਤ ਸਾਰੇ ਕਸਟਮਰ ਦੁਬਾਰਾ ਰਿਪੀਟ ਕਰ ਰਹੇ ਆ। ਕਈ ਵਾਰ ਸੇਮ ਨੈਕ ਦੇ ਉੱਪਰੋਂ ਕਲਰ ਨਹੀਂ ਮਿਲ ਰਿਹਾ, ਜੋ ਪਹਿਲਾਂ parrot neon parrot neon shade ਦੇ ਵਰਕ ਹੋਇਆ ਸੀਗਾ, ਉਹ ਵਾਲੇ ਜ਼ਿਆਦਾਤਰ ਸੇਲ ਹੋ ਗਏ ਆ। ਪਿੰਕ ਦੇ ਵਿੱਚ ਰਹਿ ਗਏ ਆ ਥੋੜੇ ਜਿਹੇ, ਪਿੰਕ ਜਾਂ ਇਸ ਤਰ੍ਹਾਂ ਫਰੋਜੀ ਟੱਚ ਹੈ, ਇਹ ਵਾਲੇ ਰਹਿ ਗਏ ਆ। ਤੇ ਬਾਰ-ਬਾਰ ਕਹਿ ਰਹੇ ਨੇ ਕਿ ਸਾਨੂੰ ਉਹੀ ਚਾਹੀਦਾ ਜੋ ਨਿਓਨ ਸ਼ੇਡ ਦੇ ਵਿੱਚ ਸੀਗਾ, ਪੈਰਟ ਨਿਓਨ ਸੀਗਾ। ਤੇ ਇਹ ਹੈ ਜੀ organza, viscose organza, ਬਹੁਤ ਸੌਫਟ organza ਹੈ। ਇਹ ਕੋਈ ਲੜਨ ਚੁਭਣ ਵਾਲਾ ਕੱਪੜਾ ਨਹੀਂ ਹੈ। ਇਹ ਹੈ ਜੀ ਟਾਈ ਡਾਈ, ਇਸ ਦਾ ਨੈਕ ਡਿਜ਼ਾਈਨ ਹੈ ਜਿਹੜਾ ਉਹ ਇਸ ਤਰ੍ਹਾਂ ਰਹੇਗਾ। ਥੋੜਾ ਕਰੀਬ ਤੋਂ ਦੇਖ ਲਓ। ਇਸ ਦੀ ਬੈਕ ਇਸ ਤਰ੍ਹਾਂ ਰਹਿਣ ਵਾਲੀ ਹੈ। ਬਹੁਤ ਸੋਹਣਾ ਡਾਈ ਹੋਇਆ ਵਾ ਜੀ ਸੂਟ ਹੈ। ਖੁਦ ਸਿਸਟਰ ਨੇ ਵੀ ਸਟਿਚ ਕਰਾ ਕਰਕੇ ਇਹ ਪਾਇਆ ਹੋਇਆ, ਬਹੁਤ ਪਿਆਰਾ ਸੂਟ ਹੈ। ਤੇ ਇਸ ਦੇ ਨਾਲ ਜੀ ਮਸਲੀਨ ਦਾ ਬਾਟਮ ਜਾਏਗਾ, ਰਾਣੀ ਪਿੰਕ ਇਸ ਦੀ ਬਾਟਮ ਹੈ। ਬਹੁਤ ਪਿਆਰਾ, ਬਹੁਤ ਸੋਹਣਾ ਸਟਾਫ ਹੈ ਜੀ। ਤੇ ਦੁਪੱਟਾ ਹੈ ਜਿਹੜਾ ਇਸ ਦੇ ਨਾਲ ਜੀ ਦੁਪੱਟਾ ਜਾਏਗਾ। ਅੱਛਾ ਜੀ, ਇਹ ਮਾਡਲ ਨੇ ਵੇਅਰ ਕੀਤਾ ਹੋਇਆ, ਇਹ ਸਾਰੇ ਮਾਡਲ ਸੂਟ ਨੇ। ਆ ਦੇਖ ਲਓ ਤੁਸੀਂ, ਇਸ ਤਰ੍ਹਾਂ ਵੇਅਰ ਨਹੀਂ ਕੀਤਾ ਐਕਚੁਅਲੀ, ਨਾਲ ਮੇਰੇ ਖਿਆਲ ਲਗਾ ਕੇ ਇਹ ਪਿਕ ਕੀਤੀ ਹੋਈ ਹੈ। ਤੇ ਇਸ ਦੇ ਨਾਲ ਜੋ ਦੁਪੱਟਾ ਜੀ, ਦੁਪੱਟਾ ਸੇਮ ਸ਼ਰਟ ਦੇ ਨਾਲ ਦਾ ਹੀ ਰਹੂਗਾ, ਟਾਈ ਡਾਈ ਦਾ ਹਾਫ ਪਿਓਰ ਦਾ ਦੁਪੱਟਾ ਹੈ ਜੀ। ਇਸ ਤੇ four shade four side, sorry shade ਕਹਿਣ ਲੱਗੀ ਸੀ ਮੈਂ, ਅੱਛਾ ਫੋਰ ਸਾਈਡ ਜੀ ਇਸ ਤਰ੍ਹਾਂ ਗੋਟੇ ਦਾ, ਗੋਟਾ ਲੇਸ ਦਾ ਕੰਮ ਹੋਇਆ ਵਾ ਤੇ ਸੇਮ ਸ਼ਰਟ ਦੇ ਨਾਲ ਦਾ ਜੀ ਇਸ ਦੁਪੱਟੇ ਦਾ ਡਾਈ ਰਹਿਣ ਵਾਲਾ ਹੈ। ਬਹੁਤ ਪਿਆਰਾ, ਬਹੁਤ ਸੋਹਣਾ ਸ਼ੇਡ ਹੈ ਜੀ ਦੁਪੱਟੇ ਦਾ। ਇਸ ਤਰ੍ਹਾਂ ਦੁਪੱਟੇ ਦੀ ਲੈਣ ਤੋਂ ਬਾਅਦ ਲੁੱਕ ਆ ਜਾਂਦੀ ਹੈ। ਇਹ ਹੈ ਜੀ ਸੂਟ ਦੀ ਲੁੱਕ। ਬਹੁਤ ਸੋਹਣੇ ਸੂਟ ਹੈ। ਸਭ ਤੋਂ ਜ਼ਿਆਦਾ ਮੇਰੇ ਇਹ ਸੂਟ ਸੇਲ ਹੋ ਰਹੇ ਨੇ। ਮੇਰੇ ਦੂਸਰੇ ਟੈਬੀ ਲਾਈਨਿੰਗ ਵਾਲੇ ਵੀ ਜਾ ਰਹੇ ਨੇ। ਅੱਛਾ ਜੀ, ਇਹਦੇ ਪ੍ਰਾਈਸ ਦੀ ਆਪਾਂ ਗੱਲ ਕਰ ਲਈਏ ਤਾਂ ਇਸ ਦਾ ਪ੍ਰਾਈਸ ਹੈ ਜਿਹੜਾ ਉਹ ਹੈਗਾ ਜੀ ਤੇਰਾਂ ਸੌ ਪੰਜਾਹ ਰੁਪਏ ਵਿਦ ਸ਼ਿਪਿੰਗ, ਸ਼ਿਪਿੰਗ ਫ੍ਰੀ ਹੈ। ਇਹ ਤੇਰਾਂ ਸੌ ਪੰਜਾਹ ਰੁਪਏ ਦਾ ਜੀ। ਇਸ ਦੇ ਨਾਲ ਇਹ ਪਲੇਨ ਰਾਣੀ ਬਾਟਮ ਹੈ। ਇਹ ਤੁਸੀਂ ਇੱਕ ਵਾਰ ਦੇਖ ਲਓ, ਸਕਰੀਨਸ਼ਾਟ ਲੈਣ ਦੇ ਵਿੱਚ ਆਸਾਨੀ ਰਹੇਗੀ। ਤੇ ਇਹ ਇਸ ਦਾ ਜੀ ਦੁਪੱਟਾ। I hope ਤੁਹਾਨੂੰ ਸੂਟ ਪਸੰਦ ਆਏ ਹੋਣੇ ਹੈ। ਦੁਪੱਟੇ ਦੀ ਜਿਹੜੀ ਲੈਂਥ ਹੈ ਜੀ ਉਹ ਫੁੱਲ ਲੈਂਥ ਹੈ। ਇਧਰੋਂ ਥੋੜਾ ਜਿਹਾ ਜ਼ਿਆਦਾ ਸੀਗਾ। ਦੁਪੱਟੇ ਨੂੰ ਇਸ ਤਰ੍ਹਾਂ ਮੈਂ ਲੈ ਕੇ ਵੀ ਦਿਖਾ ਦਿੰਦੀ ਹਾਂ ਤੁਹਾਨੂੰ। ਦੁਪੱਟੇ ਦੀ ਜੋ ਲੈਂਥ ਹੈ ਢਾਈ ਮੀਟਰ ਦਾ ਦੁਪੱਟਾ ਹੈ ਜੀ, ਬਹੁਤ ਖੁੱਲਾ ਡੁੱਲਾ ਦੁਪੱਟਾ ਹੈ ਤੇ ਦੁਪੱਟੇ ਦੀ ਜਿਹੜੀ ਲੈਂਥ ਹੈ ਉਹ ਫੁੱਲ ਹੈ ਜੀ। ਅੱਛਾ ਜੀ, ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਇਹ ਸੂਟ ਪਸੰਦ ਆਏ ਹੋਣੇ ਆ। ਤੁਸੀਂ ਆਪਣਾ ਆਰਡਰ ਬੁੱਕ ਕਰਨ ਲਈ ਸਕਰੀਨ ਤੇ ਨੰਬਰ ਚੱਲ ਰਿਹਾ ਜੀ, WhatsApp ਕਰ ਸਕਦੇ ਹੋ ਤੁਸੀਂ, ਫੋਟੋ ਲੈ ਕੇ, ਪਿਕ ਲੈ ਕੇ, ਤੁਸੀਂ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੂਟ ਦੀ ਇਨਕੁਆਇਰੀ ਕਰ ਸਕਦੇ ਹੋ। ਤੇ ਮਿਲਦੇ ਹਾਂ ਜੀ ਫੇਰ ਆਪਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।